ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੱਛੀਆਂ ਸੇਲ ਲਈ ਲੈ ਕੇ ਆਏ ਜੀ, ਇੱਕ ਜਰਸੀ ਆ, ਇੱਕ HF ਆ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਬਈ ਵਧੀਆ। ਹਾਂ ਹਾਂ ਬਾਈ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ ਉਹਦਾ?
ਬਈ 5 ਮਿੰਟਾਂ 'ਚ ਵੱਛੀਆਂ ਵੇਚਤੀਆਂ ਸਾਰੀਆਂ ਉਹ ਤਾਂ।
ਮੁੱਲ ਜਾਇਜ਼ ਸੀ ਨਾ?
ਮੁੱਲ ਜਾਇਜ਼ ਸੀ ਯਾਰ, ਉਹਦੀ ਵੇਚੀਆਂ।
ਹਾਂ, ਸੁਨੱਖੀਆਂ ਸੀ ਨਾ?
ਹਾਂ ਹਾਂ ਬਈ।
ਠੀਕ ਆ, ਨਾਮ ਤੇ ਐਡਰੈਸ ਬੋਲ।
ਬਈ ਨਾਮ ਕਰਨਾ, ਪਿੰਡ ਧੌਲਾ ਤੇ ਜ਼ਿਲ੍ਹਾ Barnala.
ਤਹਿਸੀਲ?
ਤਪਾ ਪੈ ਜਾਂਦੀ ਆਪਾਂ ਨੂੰ।
ਤਪਾ ਨੇੜੇ Barnala ਤੇ ਹੰਡਿਆਇਆ ਨੇੜੇ ਆ।
ਹਾਂ। ਤਪਾ ਵੀ ਨੇੜੇ ਰਹਿ ਜਾਂਦਾ ਆਪਾਂ ਨੂੰ।
ਠੀਕ ਆ, ਮੋਬਾਈਲ ਨੰਬਰ ਬੋਲ।
ਬਈ 90415 6317।
ਠੀਕ ਆ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਹਾਂ, ਕਿੰਨੀ ਉਮਰ ਹੈ ਜੀ?
ਬਈ ਇਹਦੀ ਉਮਰ 10 ਮਹੀਨੇ, 10 11 ਮਹੀਨਿਆਂ ਦੀ ਆ।
ਠੀਕ ਆ।
ਦੰਦਾਂ 'ਚ ਖੀਰੀ ਆ।
ਕਿਹੜੇ ਟੀਕੇ ਦੀ ਆ?
ਬਈ ਕੁਛ ਨੀ ਪਤਾ, ਲਿਆਂਦੀ ਹੈਗੀ ਯਾਰ।
ਠੀਕ ਆ ਬਾਈ, ਮਾਂ ਦਾ ਦੁੱਧ?
ਬਈ ਉਹ ਵੀ ਨੀ ਪਤਾ, ਗੱਪ ਮਰੀ ਜਾਂਦੇ ਤੇਰੀ।
ਕੋਈ ਚੱਕਰ ਨਹੀਂ।
ਮੂੰਹ ਤੋਂ ਖੀਰੀ ਆ, ਦਿਖਾ ਵੀ ਨਹੀਂ ਆਏ ਆਪਾਂ।
ਠੀਕ ਆ, ਦੰਦਾਂ 'ਚ ਖੀਰੀ ਆ। ਹਾਂ, ਦੰਦਾਂ 'ਚ ਖੀਰੀ ਆ।
ਖੀਰੀ ਆ।
ਓਕੇ। ਫੇਸ ਬਹੁਤ ਚੰਗਾ, ਬੋਦੀ ਚੰਗੀ ਆ, ਰੰਗ ਰੂਪ ਚੰਗਾ।
ਅਗਰ ਐ ਲੱਗਦਾ ਦੋਂਦੀ ਆ, ਖੀਰੀ ਬੱਚੀ ਆ, ਉਹ ਪਲੀ ਬਹੁਤ ਆ ਬੱਚੀ।
ਟੀਕੇ ਦੇ ਤਕਰੀਬਨ ਕਾਬਲ ਜੀ ਹੈ ਨਾ?
ਹਾਂ ਹਾਂ ਬਈ।
ਟੀਕੇ ਦੇ ਕਾਬਲ ਆ, ਕੱਦ ਵੱਡ ਫੁੱਲ ਆ, ਪ੍ਰਿੰਟ ਚੰਗਾ, ਝੋਲੀ ਚੰਗੀ ਆ, ਕੱਲਾ ਕੱਲਾ ਥਣ ਚੰਗੀ ਆ ਬਾਈ ਵੱਛੀ। ਮੁੱਲ ਕੀ ਰੱਖਿਆ ਦਾ?
ਬਈ ਮੁੱਲ ਜੋੜੀ ਦਾ ਹੀ ਕਰ ਦਾਂਗੇ ਆਪਾਂ।
ਕਿੰਨਾ ਕਰਨਾ ਬਾਈ?
ਬਈ ਜੋੜੀ ਦਾ ਮੁੱਲ 33,000 ਰੁਪਇਆ ਰੱਖਿਆ। ਮੈਂ ਜਾਇਜ਼ ਮੁੱਲ ਰੱਖਿਆ ਬਈ।
33,000 ਰੁਪਇਆ। ਜਮਾ ਜਾਇਜ਼ ਮੁੱਲ ਆ, ਜੋੜੀ ਦਾ ਹੀ 33,000 ਰੁਪਇਆ ਮੁੱਲ ਆ, ਮਾਣ ਤਾਣ ਵਿੱਚੋਂ ਜ਼ਰੂਰ ਹੋ ਜਾਊਗਾ। ਝੋਲੀ ਚੈੱਕ ਕਰ ਲਿਓ ਨੇੜੇ ਤੋਂ। ਟੀਕੇ ਦੇ ਕਰਮ ਵਾਲੀ ਬਿਲਕੁਲ ਕਾਬਲ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਚਾਰ ਹੀ ਥਣ ਬਈ। ਬੜਾ ਕੱਦ ਆ ਬੱਚੇ ਬਈ, ਕੱਦ ਕਰ ਜਾਣਾ ਸੀ, ਵੇਟ ਵੂਟ ਵੀ ਹੋਰ ਕਰ ਜਾਣਾ।
ਠੀਕ ਆ ਬਾਈ। ਅੱਗੇ ਵੀਰੇ ਜਰਸੀ, ਕਿੰਨੀ ਉਮਰ ਆ?
ਬਈ ਆ 7 ਮਹੀਨਿਆਂ ਦੀ ਆ।
7 ਮਹੀਨੇ ਦੀ ਉਮਰ ਆ।
ਹੂੰ।
ਕਿਹੜੇ ਟੀਕੇ ਦੀ ਆ?
ਬਈ ਕੁਛ ਨੀ ਪਤਾ ਆਪਾਂ ਨੂੰ, ਕੁਛ ਵੀ ਨਹੀਂ ਪਤਾ ਯਾਰ।
ਮਾਂ ਦਾ ਦੁੱਧ? ਤੋਰ ਦੇ ਬਾਈ ਮਾੜੀ। ਆ ਕੱਦ ਵਿੱਡ ਚੰਗਾ, ਝੋਲੀ ਚੰਗੀ ਆ।
ਝੋਲੀ ਬਈ ਚੰਗੀ ਹੈ, ਚਾਰ ਥਣ।
ਝੋਲੀ ਚੰਗੀ ਆ, ਕੱਲਾ ਕੱਲਾ ਥਣ ਆ ਬਾਈ। ਫੇਸ ਜਿਹੜਾ ਕਰਮ ਵਾਲੀ ਦਾ ਬਹੁਤ ਚੰਗਾ, ਤੋਰਾ ਤਾਰਾ ਚੰਗਾ ਗਾ। ਤਕਰੀਬਨ ਮਹੀਨੇ ਕੁ ਤਾਈਂ ਸੀਮਨ ਲੈ ਲੂ ਨਾ, 2 ਮਹੀਨਿਆਂ ਨੂੰ, 2-2.5 ਮਹੀਨਿਆਂ ਤੱਕ ਸੀਮਨ ਆਰਾਮ ਨਾਲ ਲੈ ਜੂ।
ਹਾਂ, ਮਹੀਨੇ 2 ਮਹੀਨੇ ਤੱਕ ਯਾਰ। ਤੇ ਵੀਰੇ ਸਮੈਲ ਦਿਖਾ ਸੀ ਦੇ ਬਈ, ਫੇਸ ਦੇ ਬੱਚੇ ਕਿੰਨਾ ਪਿਆਰਾ ਗਾ।
ਫੇਸ ਦੇਖੋ, ਹਾਂ, ਟੋਆ ਟੋਆ ਬਹੁਤ ਚੰਗਾ, ਬੋਦੀ ਬੋਦੀ ਬਹੁਤ ਚੰਗੀ ਆ।
ਖੀਰੀ ਆ ਵੀ ਮੂੰਹ ਤੋਂ।
ਅੱਛਾ, ਤੇ ਮੁੱਲ ਫਿਰ ਜੋੜੀ ਦੇ 33,000
ਹੂੰ। ਹਾਂ, ਜੋੜੇ 33,000 ਜਮਾ ਜਾਇਜ਼ ਮੁੱਲ ਆ ਬਈ।
ਜਮਾ ਜਾਇਜ਼ ਆ ਬਾਈ, ਜਮਾ ਜਾਇਜ਼ ਆ।
ਲੋਕ ਬਈ ਕੱਲੀ ਕੱਲੀ ਦਾ 35,000 ਮੰਗਦੇ, ਆਪਾਂ ਜੋੜ ਦੇ 33,000 ਕਰਤਾ।
ਠੀਕ ਆ, ਮਾਨਤਾਨ ਹੋ ਜੂ ਹਨਾ।
ਹੂੰ। ਹਾਂ ਹਾਂ ਬਈ।
ਫੇਸ ਦੇਖੋ ਬਾਈ, ਟੋਆ ਟੋਆ ਬਹੁਤ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖਪੁਣਾ ਵੱਛੀ ਦੇ ਵਿੱਚ ਬਹੁਤ ਆ।
ਫੇਸ ਬਹੁਤ ਸੋਹਣਾ ਬਈ।
ਮੁੱਲ ਜਾਇਜ਼ ਆ, 33,000 ਰੁਪਈਆ ਦੋਨਾਂ ਦਾ ਮੁੱਲ ਆ, ਮਾਨਤਾਨ ਵਿੱਚੋਂ ਜ਼ਰੂਰ ਹੋ ਜਾਊਗਾ। ਕੱਦ ਵੱਡ, ਫੇਸ ਫੂਸ, ਹਾਂ ਵੱਛੀ ਆ ਵੀ ਚੰਗੀ ਆ, ਕੱਦ ਵੱਡ ਚੰਗਾ।
ਉਹ ਵੀ ਦੁਬਾਰੇ ਦਿਖਾ ਦੇ ਬਈ। ਬਈ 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 ਵੇਟ ਵਿੱਚ ਪੂਰਾ ਫੁੱਲ ਆ ਕੱਦ।
ਹਾਂ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।